ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਆਪਣੀ ਇਹ ਵੀਡੀਓ ਹੈਗੀ ਹੈ ਜੀ ਵਿਦਿਆਰਥੀਆਂ ਲਈ ਅਤੇ ਉਹਨਾਂ ਦੇ ਸਾਰੇ ਹੀ ਸਤਿਕਾਰਯੋਗ ਮਾਪਿਆਂ ਦੇ ਲਈ। ਕਿਰਪਾ ਕਰਕੇ ਧਿਆਨ ਦਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਬੱਚਿਆਂ ਨਾਲ ਜ਼ਰੂਰ ਸਾਂਝੀ ਕਰਿਓ ਅਤੇ ਉਹਨਾਂ ਨੂੰ ਦੱਸਿਓ ਕਿ 1 ਤਰੀਕ ਤੋਂ ਜਿਹੜਾ ਉਹ ਸਕੂਲਾਂ ਦਾ ਸਮਾਂ ਬਦਲਣ ਜਾ ਰਿਹਾ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜਾ ਨਵਾਂ ਸ਼ਡਿਊਲ ਜਾਰੀ ਹੋਇਆ ਕਿ 1 ਅਕਤੂਬਰ ਤੋਂ 31 ਅਕਤੂਬਰ ਤੱਕ ਜਿਹੜਾ ਉਹ ਸਕੂਲਾਂ ਦਾ ਸਮਾਂ ਬਦਲਣ ਜਾ ਰਿਹਾ ਜੀ। ਤਾਂ ਕੀ ਹੈ ਸਾਰੀ ਜਾਣਕਾਰੀ, ਆਪਾਂ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਪ੍ਰਾਇਮਰੀ ਅਤੇ ਉਸ ਤੋਂ ਬਾਅਦ ਹਾਈ ਅਤੇ ਮਿਡਲ ਜਿਹੜੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਸਮਾਂ ਜਿਹੜਾ ਚੇਂਜ ਕੀਤਾ ਗਿਆ। ਜੇਕਰ ਗੱਲ ਕਰੀਏ ਤਾਂ ਆਪਾਂ ਪ੍ਰਾਇਮਰੀ ਸਕੂਲਾਂ ਦੀ, ਤਾਂ ਸਵੇਰੇ ਜਿਹੜਾ ਸਮਾਂ ਹੈ ਉਹ 8:30 ਹੋ ਗਿਆ ਜੀ ਅਤੇ 2:30 ਵਜੇ ਭਾਵ 2:30 ਤੱਕ ਜਿਹੜੀ ਉਹ ਛੁੱਟੀ ਹੋਇਆ ਕਰੂਗੀ। ਪਹਿਲਾਂ ਕੀ ਸੀ, ਹੁਣ ਤੱਕ ਜਿਹੜਾ ਸੀਗਾ ਉਹ ਸਮਾਂ 8 ਤੋਂ 2 ਵਜੇ ਤੱਕ ਦਾ ਸੀ, ਪਰ ਹੁਣ 1 ਤਰੀਕ ਤੋਂ ਜਿਹੜਾ ਸਮਾਂ ਬਦਲਣ ਜਾ ਰਿਹਾ। ਸਮੂਹ ਪ੍ਰਾਇਮਰੀ ਸਕੂਲਾਂ ਦਾ ਜਿਹੜਾ ਸਮਾਂ ਹੋਊਗਾ ਜੀ, ਸਵੇਰੇ 8:30 ਤੋਂ ਲੈ ਕੇ 2:30 ਵਜੇ ਤੱਕ ਹੋਊਗਾ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਸਮੂਹ ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਜਿਹੜਾ ਸਮਾਂ ਹੋਊਗਾ, ਸਵੇਰੇ ਸਕੂਲ ਲੱਗਣ ਦਾ ਸਮਾਂ 8:30 ਹੋਊਗਾ ਅਤੇ 2:50 ਤੱਕ ਭਾਵ ਜਿਹੜੀ ਉਹ ਛੁੱਟੀ ਹੋਊਗੀ, ਪੂਰੀ ਛੁੱਟੀ ਹੋਊਗੀ। ਠੀਕ ਹੈ ਜੀ। ਇਹ ਤਾਂ ਸੀਗਾ 1 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਦਾ ਸਮਾਂ। ਇਸ ਤੋਂ ਬਾਅਦ ਹੀ ਨਾਲ ਹੀ ਇਹਨਾਂ ਨੇ ਜਿਹੜਾ ਸਮਾਂ ਦਿੱਤਾ ਹੈ, 1 ਨਵੰਬਰ ਤੋਂ ਲੈ ਕੇ 28 ਫਰਵਰੀ ਤੱਕ ਸਮੂਹ ਪ੍ਰਾਇਮਰੀ ਸਕੂਲਾਂ ਦਾ ਜਿਹੜਾ ਸਮਾਂ ਹੋਊਗਾ 9 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਹੋਊਗਾ ਅਤੇ ਇਸ ਤੋਂ ਬਾਅਦ ਸਮੂਹ ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਸਮਾਂ ਸਵੇਰੇ 9 ਵਜੇ ਤੋਂ ਲੈ ਕੇ 3:20 ਤੱਕ ਹੋਊਗਾ ਜੀ। ਠੀਕ ਹੈ। ਅਤੇ ਉਸ ਤੋਂ ਬਾਅਦ ਸਮਾਂ ਫੇਰ ਚੇਂਜ ਹੁੰਦਾ ਹੁੰਦਾ ਜੀ। 1 ਮਾਰਚ ਤੋਂ ਲੈ ਕੇ 31 ਮਾਰਚ ਤੱਕ ਦਾ ਜਿਹੜਾ ਸਮਾਂ ਹੋਊਗਾ, ਸਵੇਰੇ ਜਿਹੜੇ ਪ੍ਰਾਇਮਰੀ ਸਕੂਲ ਹੋਣਗੇ ਉਹ 8:30 ਵਜੇ ਤੋਂ ਲੈ ਕੇ 2:30 ਤੱਕ ਲੱਗਣਗੇ, ਭਾਵ 2:30 ਵਜੇ ਤੱਕ ਲੱਗਣਗੇ। ਅਤੇ ਇਹਦੇ ਨਾਲ ਹੀ ਜਿਹੜੇ ਸਮੂਹ ਮਿਡਲ, ਹਾਈ, ਸੀਨੀਅਰ ਸੈਕੰਡਰੀ ਸਕੂਲਾਂ ਦਾ ਸਮਾਂ 8:30 ਵਜੇ ਤੋਂ ਲੈ ਕੇ 2:50 ਤੱਕ ਹੋਊਗਾ ਜੀ। ਸੋ ਉਮੀਦ ਕਰਦਾ ਸਮਝ ਆ ਗਿਆ ਹੋ। ਕਿਰਪਾ ਕਰਕੇ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਪਿਆਂ ਨੂੰ ਜ਼ਰੂਰ ਇਹ ਜਿਹੜੀ ਹੈਗੀ ਵੀਡੀਓ ਬੱਚਿਆਂ ਨਾਲ ਸ਼ੇਅਰ ਕਰੋ, ਤਾਂ ਕਿ ਉਹਨਾਂ ਨੂੰ ਦੱਸੋ ਕਿ 1 ਤਰੀਕ ਜਿਹੜਾ ਸਮਾਂ ਬਦਲਣ ਜਾ ਰਿਹਾ, ਤਾਂ ਕਿ ਉਸ ਹਿਸਾਬ ਨਾਲ ਉਹ ਆਪਣੀ ਜਿਹੜੀ ਉਹ ਤਿਆਰੀ ਸ਼ੁਰੂ ਕਰਨ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।